ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਜੀ ਦੋ ਇਤਿਹਾਸਕ ਪਿੰਡਾਂ ਦੇ ਸੈਂਟਰ ਦੇ ਵਿੱਚ। ਇੱਧਰ ਇੱਕ ਇਤਿਹਾਸਕ ਪਿੰਡ ਆ ਭਕਨਾ ਕਲਾਂ, ਮਹਾਨ ਦੇਸ਼ ਭਗਤ ਬਾਬਾ ਸੋਹਣ ਸਿੰਘ ਭਕਨਾ ਦਾ ਪਿੰਡ। ਜੇ ਅੱਗੇ ਇੱਕ ਕਿਲੋਮੀਟਰ ਤੇ ਗੱਲ ਕਰੀਏ, ਇੱਥੇ ਉਸ ਮਹਾਨ ਜਰਨੈਲ ਬਾਬਾ ਨੌ ਸਿੰਘ ਜੀ ਦਾ ਜਨਮ ਸਥਾਨ ਆ ਪਿੰਡ ਚੀਚਾ। ਦੋਨਾਂ ਪਿੰਡਾਂ ਦੇ ਵਿੱਚ ਇੱਕ ਸੰਸਥਾ ਬਣੀ ਹੈ, ਲੰਗਰ ਚੱਲੇ ਗੁਰ ਸ਼ਬਦ ਸੰਸਥਾ, ਜੋ ਸਮੇਂ-ਸਮੇਂ ਤੇ ਵੱਖ-ਵੱਖ ਸਮਾਜ ਸੇਵਾ ਦੇ ਕਾਰਜ, ਗੁਰਮੁਖ ਸਿੱਖਿਆ, ਬੱਚਿਆਂ ਨੂੰ ਸਿਖਲਾਈ, ਹਰ ਇੱਕ ਤਰ੍ਹਾਂ ਦੇ ਜਿਹੜੇ ਆ ਇਸ ਸੰਸਥਾ ਦੇ ਵਿੱਚ ਪ੍ਰੋਗਰਾਮ ਹੁੰਦੇ ਰਹਿੰਦੇ ਆ। ਉਸੇ ਲੜੀ ਮੁਤਾਬਕ ਅੱਜ ਇੱਥੇ ਤੁਸੀਂ ਸੁਣਿਆ ਹੋਣਾ ਵਾ, ਹਰ ਇੱਕ ਜਗ੍ਹਾ ਇੱਕ ਵਰਲਡ ਦੇ ਵਿੱਚ ਮਸ਼ਹੂਰ ਆ ਕੁਲਵੰਤ ਸਿੰਘ ਧਾਲੀਵਾਲ, ਜੋ ਯੂਕੇ ਵਾਲੇ ਨੇ, ਜਿਨ੍ਹਾਂ ਦੇ ਉਪਰਾਲਾ ਸਦਕਾ ਵੱਖ-ਵੱਖ ਜਗ੍ਹਾ ਤੇ ਜਾ ਕੇ ਮੈਡੀਕਲ ਕੈਂਪ ਲਾਏ ਜਾਂਦੇ ਨੇ, ਕੈਂਸਰ ਕੇਅਰ ਜਿਹੜੇ ਕੈਂਪ ਲਾਏ ਜਾਂਦੇ ਨੇ, ਕੈਂਸਰ ਦੇ ਜਿੰਨੇ ਵੀ ਟੈਸਟ ਆ ਉੱਥੇ ਕੀਤੇ ਜਾਂਦੇ ਆ। ਉਹਨਾਂ ਦੀਆਂ ਮੋਬਾਈਲ ਗੱਡੀਆਂ ਜਿਹੜੀਆਂ ਉੱਥੇ ਪਹੁੰਚਦੀਆਂ। ਕੁਲਵੰਤ ਸਿੰਘ ਧਾਲੀਵਾਲ ਦੇ ਨਾਲ ਕਾਫੀ ਟੀਮ ਉਹਨਾਂ ਦੀ, ਜਿਹੜੀ ਡਾਕਟਰਾਂ ਦੀ ਟੀਮ ਜਿਹੜੀ ਆ, ਇੱਕ ਬਹੁਤ ਵੱਡਾ ਕਾਫਲਾ ਜੁੜ ਚੁੱਕਾ ਉਹਨਾਂ ਦੇ ਨਾਲ। ਉਹਨਾਂ ਦੀ ਟੀਮ ਅੱਜ ਲੰਗਰ ਚੱਲੇ ਗੁਰ ਸ਼ਬਦ ਸੰਸਥਾ ਦੇ ਵਿੱਚ ਪਹੁੰਚੀ ਆ ਔਰ ਇੱਥੇ ਉਹਨਾਂ ਦੀਆਂ ਤੁਸੀਂ ਵੇਖ ਸਕਦੇ ਜੇ ਵੈਨਾਂ ਸਵੇਰ ਤੋਂ ਹੀ ਇੱਥੇ ਪਹੁੰਚ ਚੁੱਕੀਆਂ। ਇੱਥੇ ਹਰ ਇੱਕ ਤਰ੍ਹਾਂ ਦੇ ਜਿਹੜੇ ਆ ਟੈਸਟ ਇੱਥੇ ਕੀਤੇ ਜਾ ਰਹੇ ਆ। ਇੱਥੇ ਟੈਸਟਾਂ ਦੇ ਵਿੱਚ ਜੋ ਪੇਸ਼ੈਂਟ ਆ ਇਲਾਕੇ ਦੇ, ਉਹ ਆਣ ਕੇ ਆਪਣਾ ਜਿਹੜਾ ਵਾ ਲਾਭ ਉਠਾ ਰਹੇ ਆ। ਇੱਥੇ ਜੇ ਅਸੀਂ ਟੈਸਟਾਂ ਦੀ ਗੱਲ ਕਰੀਏ ਤੇ ਕਿਹੜੇ ਕਿਹੜੇ ਟੈਸਟ ਇੱਥੇ ਹੁੰਦੇ ਆ? ਇੱਥੇ ਕੈਂਸਰ ਅਵੇਅਰਨੈਸ ਲਿਫਟਨੈਟ ਟੈਸਟ, ਸ਼ੂਗਰ ਤੇ ਬੀਪੀ ਚੈੱਕਅਪ ਟੈਸਟ, ਡਾਕਟਰਾਂ ਦੀ ਜਾਂਚ ਇੱਥੇ ਕੀਤੀ ਜਾਂਦੀ ਆ ਔਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਟੈਸਟ ਇੱਥੇ ਕੀਤੇ ਜਾਂਦੇ ਆ। ਬੰਦਿਆਂ ਦੇ ਗਦੂਦਾਂ ਦੀ ਜਾਂਚ, ਬਲੱਡ ਕੈਂਸਰ ਟੈਸਟ, ਮੂੰਹ ਅਤੇ ਗਲੇ ਦੀ ਜਾਂਚ। ਇੱਥੇ ਸਭ ਤੋਂ ਪਹਿਲੀ ਪ੍ਰਕਿਰਿਆ ਜਿਹੜੀ ਆ ਇੱਥੋਂ ਸਟਾਰਟ ਹੁੰਦੀ ਆ। ਤੁਸੀਂ ਦੇਖ ਸਕਦੇ ਜੇ, World Cancer Care World Cancer Care Charitable Society ਵੱਲੋਂ ਜੋ ਇੱਥੇ ਅੱਜ ਲੰਗਰ ਚੱਲੇ ਗੁਰ ਸ਼ਬਦ ਸੰਸਥਾ ਰਜਿਸਟਰਡ ਚੀਚਾ ਅੰਮ੍ਰਿਤਸਰ ਵੱਲੋਂ ਜਿਹੜਾ ਕੈਂਪ ਅੱਜ ਲਗਾਇਆ ਗਿਆ। ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੇ ਪੇਸ਼ੈਂਟ ਆ ਇੱਥੇ ਪਹੁੰਚ ਕੇ ਆਪਣੀ ਜਾਂਚ ਜਿਹੜੀ ਆ, ਸਿਹਤ ਸੰਬੰਧੀ ਜਿਹੜੀ ਜਾਂਚ ਆ, ਉਹ ਕਰਵਾਈ ਜਾ ਰਹੀ ਆ। ਔਰ ਇੱਥੇ ਹੀ ਜੋ ਸੰਸਥਾ ਦੇ ਪ੍ਰਧਾਨ ਨੇ ਡਾਕਟਰ ਸਰਬਜੀਤ ਸਿੰਘ ਜੀ ਹੁਸ਼ਿਆਰ ਨਗਰ ਵਾਲੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਵੀ ਇਸ ਤੋਂ ਪਹਿਲਾਂ ਵੀ ਵੱਖ-ਵੱਖ ਸਮੇਂ ਤੇ ਇਸ ਸੰਸਥਾ ਦੇ ਵਿੱਚ ਇੱਕ ਮੁ- ਮੁੱਖ ਦਫ਼ਤਰ ਦੇ ਵਿੱਚ ਉਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਾਰਜ ਕਰਵਾਏ ਜਾਂਦੇ ਆ। ਤੇ ਅੱਜ ਸਾਡੇ ਨਾਲ ਡਾਕਟਰ ਸਰਬਜੀਤ ਸਿੰਘ ਹੁਸ਼ਿਆਰ ਨਗਰ ਵੀ ਮੌਜੂਦ ਨੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਉਹਨਾਂ ਨੇ ਇਹ ਉਪਰਾਲਾ ਔਰ ਕਿਸ ਤਰ੍ਹਾਂ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿ ਸੌਖਾ ਹੀ ਉਹਨਾਂ ਇਸ ਟੀਮ ਦੇ ਨਾਲ ਕੁਲਵੰਤ ਸਿੰਘ ਧਾਲੀਵਾਲ ਨਾਲ ਸੰਪਰਕ ਕੀਤਾ ਔਰ ਅੱਜ ਦੀ ਜਿਹੜੀ ਇਹ ਕੈਂਪ ਦੀ ਸ਼ੁਰੂਆਤ ਕੀਤੀ।
ਡਾਕਟਰ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਡਾਕਟਰ ਸਾਹਿਬ, ਅੱਜ ਦੇ ਕੈਂਪ ਬਾਰੇ ਤੁਸੀਂ ਸਾਨੂੰ ਜਾਣਕਾਰੀ ਦਿਓ ਜੀ।
ਅ, ਸਾ- ਆਪ ਜੀ ਨੂੰ ਪਤਾ ਹੀ ਹੈ ਕਿ ਜਿਵੇਂ ਅ, ਲੰਗਰ ਚੱਲੇ ਗੁਰਸੇਵਾ ਸੰਸਥਾ ਵੱਲੋਂ ਇਸੇ ਸਾਲ ਦੇ ਅਪ੍ਰੈਲ ਮਹੀਨੇ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ। ਉਦੋਂ ਹੀ ਸਾਡੇ ਜਿਹੜੇ ਸੰਸਥਾ ਦੇ ਅ, ਪ੍ਰਬੰਧਕ ਨੇ ਅ, ਡਾਕਟਰ ਬਖਸ਼ੀਸ਼ ਸਿੰਘ ਜੀ, ਸਰਦਾਰ ਕਾਰਜ ਸਿੰਘ ਜੀ ਹੋਣੀ, ਉਹਨਾਂ ਵੱਲੋਂ ਮਨ ਦੇ ਵਿੱਚ ਇਹ ਖਾਹਿਸ਼ ਸੀ ਕਿ ਇਹ ਜਿਹੜੀ ਬਿਲਡਿੰਗ ਬਣਾ ਦਿੱਤੀ ਗਈ ਹੈ, ਇਹ ਲੋਕ ਹਿੱਤਾਂ ਵਾਸਤੇ, ਲੋਕ ਸੇਵਾ ਵਾਸਤੇ ਇਹਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾ ਸਕੇ। ਸੋ ਇਸ ਚੀਜ਼ ਨੂੰ ਸਾਹਮਣੇ ਰੱਖਦੇ ਹੋਏ ਸਮੇਂ-ਸਮੇਂ ਤੇ ਅਸੀਂ ਲੋਕਾਂ ਦੀਆਂ ਲੋੜਾਂ ਦੇ ਅਨੁਸਾਰ ਅਸੀਂ ਇੱਥੇ ਕੈਂਪ ਜਿਹੜੇ ਉਹ ਲਾਉਂਦੇ ਰਹਿੰਦੇ ਹਾਂ। ਜਿਵੇਂ ਕਦੀ ਬੱਚਿਆਂ ਦਾ ਕੈਂਪ ਲੱਗ ਜਾਂਦਾ ਹੈ, ਉਹ ਇਸੇ ਲੜੀ ਦੇ ਤਹਿਤ ਹੀ ਅੱਜ ਅਸੀਂ ਕੈਂਸਰ ਕੇਅਰ ਕੈਂਪ ਜਿਹੜਾ ਹੈ, ਸਰਦਾਰ ਕੁਲਵੰਤ ਸਿੰਘ ਧਾਰੀਵਾਲ ਹੋਣਾ ਜੀ ਨਾਲ ਕਨੈਕਟ ਕਰਕੇ, ਉਹਨਾਂ ਕੋਲ ਸਮਾਂ ਲੈ ਕੇ ਅਸੀਂ ਇਹ ਜਿਹੜਾ ਕੈਂਪ ਸ਼ੁਰੂ ਕੀਤਾ ਗਿਆ ਹੈ। ਸਾਡਾ ਮਕਸਦ ਇਹ ਹੈ ਕਿ ਇਹ ਬਿਮਾਰੀ, ਆਪ ਜੀ ਨੂੰ ਪਤਾ ਹੀ ਹੈ ਕਿ ਪਰਮਾਤਮਾ ਕਰੇ ਕਿਸੇ ਨੂੰ ਨਾ ਹੋਵੇ, ਪਰ ਜੇ ਅਸੀਂ ਇਸ ਨੂੰ ਫਸਟ ਸਟੇਜ ਤੇ ਫੜ ਲਈਏ, ਇਹਦੀ ਕੇਅਰ ਹੋ ਸਕੇ, ਤਾਂ ਇਹ ਬਿਮਾਰੀ ਜਿਹੜੀ ਹੈ ਕਵਰ ਹੋ ਜਾਂਦੀ ਹੈ, ਸਿਕਿਉਰ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹ ਅ, ਕੈਂਪ ਸ਼ੁਰੂ ਕੀਤਾ ਗਿਆ। ਇਹਦੇ ਵਿੱਚ ਅਸੀਂ ਚਾਰ ਪੰਜ ਤਰੀਕੇ ਦੇ ਨਾਲ ਜਿਹੜੀਆਂ ਕੈਂਸਰ ਦੀਆਂ ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਦੇ ਟੈਸਟ ਫ੍ਰੀ ਆਫ ਕਾਸਟ ਕੀਤੇ ਜਾ ਰਹੇ ਨੇ, ਜਿੱਥੇ ਲੇਡੀਜ਼ ਵਾਸਤੇ ਬ੍ਰੈਸਟ ਕੈਂਸਰ ਹੋ ਰਹੀ ਹੈ, ਮਨੁ ਬੰਦਿਆਂ ਵਾਸਤੇ ਆਮ ਹੀ ਗਦੂਦਾਂ ਦਾ ਟੈਸਟ ਹੋ ਰਿਹਾ ਹੈ, ਮੂੰਹ ਦਾ ਅ, ਮੂੰਹ ਦੇ ਟੈਸਟ ਹੋ ਰਿਹਾ, ਗਲੇ ਦਾ ਟੈਸਟ ਹੋ ਰਿਹਾ ਹੈ। ਇਸੇ ਤਰ੍ਹਾਂ ਦੀ ਜਿਹੜੇ ਅਸੀਂ ਹੱਡੀਆਂ ਦੇ ਟੈਸਟ ਹੋ ਰਹੇ ਆ, ਤਾਂ ਕਿ ਕਿਸੇ ਤਰ੍ਹਾਂ ਦੀ ਬਿਮਾਰੀ ਜੇ ਕਿਤੇ ਹੋਵੇ ਤਾਂ ਪਹਿਲੀ ਸਟੇਜ ਤੇ ਫੜੀ ਜਾ ਸਕੇ ਤੇ ਉਹਨਾਂ ਦਾ ਅਸੀਂ ਇਲਾਜ ਕਰ ਸਕੀਏ। ਤੇ ਸਾਡੇ ਪ੍ਰਬੰਧਕ ਵੀਰਾਂ ਡਾਕਟਰ ਬਖਸ਼ੀਸ਼ ਸਿੰਘ ਜੀ ਹੋਣਾ, ਸਰਦਾਰ ਕਾਰ ਸਿੰਘ ਜੀ ਹੋਣਾ ਵੱਲੋਂ ਇਸ ਪੂਰਨ ਸਹਿਯੋਗ ਦੇ ਕੇ ਸਾਨੂੰ ਜੋ ਹੁਕਮ ਕੀਤਾ ਗਿਆ ਹੈ, ਉਹਦੇ ਤਹਿਤ ਸਾਡੀ ਟੀਮ, ਮੈਂ ਜਿੱਥੇ ਮੈਂ ਅ, ਆਪਣੇ ਪ੍ਰਧਾਨ ਵਜੋਂ ਸੇਵਾ ਕਰਦਾ ਪਿਆ, ਉੱਥੇ ਸਰਦਾਰ ਕਾਰ ਨਾਲ ਹੀ ਸਾਡੇ ਸੁਖਦੀਪ ਸਿੰਘ ਜੀ, ਜਸਮਿੰਦਰਜੀਤ ਸਿੰਘ ਜੀ, ਸਾਡੇ ਮੈਂਬਰ, ਸਾਡੇ ਪ੍ਰਚਾਰਕ ਸਹਿਬਾਨ ਜਿਹੜੇ ਉਹਨਾਂ ਨੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਅਨਾਉਂਸ ਕੀਤਾ ਹੈ, ਲੋਕਾਂ ਨੂੰ ਅਵੇਅਰ ਕੀਤਾ ਹੈ, ਤਾਂ ਹੀ ਲੋਕ ਇਹ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਹੇ ਨੇ। ਔਰ ਸਾਡਾ ਮਕਸਦ ਇਹੀ ਹੈ ਕਿ ਲੋਕ ਸੇਵਾ, ਲੋਕ ਹਿੱਤਾਂ ਵਾਸਤੇ ਹੀ ਵੱਧ ਤੋਂ ਵੱਧ ਜਿਹੜਾ ਉਹ ਕੰਮ ਕਰ ਸਕੀਏ।
ਡਾਕਟਰ ਸਾਹਿਬ, ਕਿੰਨਾ ਕੁ ਸਹਿਯੋਗ ਮਤਲਬ ਇਲਾਕੇ ਵੱਲੋਂ ਮਿਲ ਰਿਹਾ? ਕਿੰਨੀ ਕੁ ਸਵੇਰ ਤੋਂ ਜਿਹੜੇ ਪੇਸ਼ੈਂਟ ਜਾਂ ਲੋਕ ਜਿਹੜੇ ਚੈੱਕਅਪ ਕਰਾਉਣ ਵਾਸਤੇ ਆ ਰਹੇ ਆ?
ਅ, ਸਵੇਰੇ ਮੌਸਮ ਕੁਝ ਇਹੋ ਜਿਹਾ ਸੀ ਜੀ, ਸਵੇਰੇ ਠੰਡ ਕਾਫੀ ਸੀ, ਧੁੰਦ ਇਹੋ ਜਿਹੀ ਪੈ ਗਈ ਇੱਕਦਮ ਕਿ ਜਿਹੜਾ ਬੰਦੇ ਨੂੰ ਬੰਦਾ ਨਹੀਂ ਸੀ ਦਿਖ ਰਿਹਾ। ਪਰ ਜਿਵੇਂ ਜਿਵੇਂ ਹੁਣ ਦਿਨ ਚੜ੍ਹਦਾ ਜਾ ਰਿਹਾ, ਤਿਵੇਂ ਤਿਵੇਂ ਇੱਥੇ ਦੇਖ ਰਿਹਾ ਕਿ ਲਾਈਨਾਂ ਲੱਗ ਰਹੀਆਂ ਬਾਹਰ। ਸਾਡੇ ਓਪੀਡੀ ਸੈਂਟਰ ਦੇ ਵਿੱਚ ਬਾਹਰ ਲਾਈਨਾਂ ਲੱਗੀਆਂ ਹੋਈਆਂ, ਜਿੱਥੇ ਪਰਚੀ ਬਣਦੀ ਪਈ ਆ। ਔਰ ਇਦਾਂ ਹੀ ਇੱਥੇ ਸਾਡੇ ਡਾਕਟਰ ਮਾਹਿਰ ਐਕਸਪਰਟ ਬੈਠੇ ਨੇ, ਜਿਹੜੇ ਕਿ ਡਾਇਗਨੋਸਿਸ ਕਰਕੇ ਔਰ ਬੰਦਿਆਂ ਨੂੰ ਕਿਹੜਾ ਕਿਹੜਾ ਟੈਸਟ ਕਰਨਾ ਹੈ, ਉਹਦੇ ਵਾਸਤੇ ਐਡਵਾਈਸ ਕਰਦੇ ਨੇ। ਔਰ ਬਾਹਰ ਜਿਹੜੀਆਂ ਸਾਡੀਆਂ ਲੈਬਾਂ, ਤਕਰੀਬਨ ਪੰਜ ਗੱਡੀਆਂ ਜਿਹੜੀਆਂ ਇੰਸਟਾਲ ਹੋਈਆਂ ਹੋਈਆਂ ਲੈਬ ਦੇ ਵਿੱਚ, ਉੱਥੇ ਜਾ ਕੇ ਵੱਖਰੇ ਵੱਖਰੇ ਤਰੀਕੇ ਦੇ ਉਹ ਟੈਸਟ ਜਿਹੜੇ ਉਹ ਕੀਤੇ ਜਾਂਦੇ ਨੇ। ਕੱਲ੍ਹ ਨੂੰ ਉਹਦਾ ਰਿਜ਼ਲਟ ਆਊਗਾ, ਉਹਦੇ ਉੱਤੇ ਫਿਰ ਉਹ ਫਰਦਰ ਕੰਮ ਜਿਹੜਾ ਉਹ ਕੀਤਾ ਜਾਵੇਗਾ।
ਬਿਲਕੁਲ ਜੀ, ਇਹ ਸੀ ਸਾਡੇ ਨਾਲ ਡਾਕਟਰ ਅ, ਸਰਬਜੀਤ ਸਿੰਘ ਹੁਸ਼ਿਆਰ ਨਗਰ। ਅਸੀਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗੇ ਹੁਣ ਸਾਨੂੰ ਜਿਹੜੇ ਮੇਨ ਡਾਕਟਰ ਨੇ ਇਹ ਚੈੱਕਅਪ ਬਾਰੇ, ਉਹਨਾਂ ਦੇ ਨਾਲ ਮੁਲਾਕਾਤ ਕਰਵਾਈ ਜਾਵੇ। ਉਹਨਾਂ ਕੋਲ ਪੁੱਛਦੇ ਹਾਂ ਵੀ ਕਿਹੜੇ ਕਿਹੜੇ ਟੈਸਟ ਜਿਹੜੇ ਆ ਇੱਥੇ ਅ, ਕਰਵਾਏ ਜਾ ਰਹੇ ਨੇ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਤਿਹਾਸਕ ਪਿੰਡ ਭਕਨਾ ਕਲਾਂ ਤੇ ਇਤਿਹਾਸਕ ਪਿੰਡ ਚੀਚਾ ਦੇ ਵਿੱਚ ਤੁਹਾਡੇ ਪਹੁੰਚੇ ਤੇ ਅਸੀਂ ਸਵਾਗਤ ਕਰਦੇ ਹਾਂ ਜੀ। ਡਾਕਟਰ ਸਾਹਿਬ, ਤੁਸੀਂ ਦਰਸ਼ਕਾਂ ਨੂੰ ਇਹ ਦੱਸੋ ਵੀ ਕਿਹੜੇ ਕਿਹੜੇ ਅੱਜ ਜਿਹੜੇ ਆ ਟੈਸਟ ਇੱਥੇ ਹੋ ਰਹੇ ਆ?
ਦੇਖੋ ਜੀ, ਅੱਜ ਵਰਲਡ ਕੈਂਸਰ ਕੇਅਰ ਇੱਥੇ ਪਹੁੰਚੀ ਆ ਔਰ ਅਸੀਂ ਅਪਰੋਕਸੀਮੇਟਲੀ ਚਾਰ ਮੋਬਾਈਲ ਬੱਸਾਂ ਲੈ ਕੇ ਇੱਥੇ ਪਹੁੰਚੇ ਹਾਂ ਔਰ ਕਈ ਤਰ੍ਹਾਂ ਦੀ ਜਿਹੜੀ ਟੈਸਟਿੰਗ ਹੈ ਵਰਲਡ ਕੈਂਸਰ ਕੇਅਰ ਲੈ ਕੇ ਆਈ ਹੈ। ਮੇਨ ਸਾਡਾ ਜਿਹੜਾ ਮੋਟਿਵ ਹੁੰਦਾ ਆ ਵਰਲਡ ਕੈਂਸਰ ਕੇਅਰ ਵੱਲੋਂ ਵੀ ਕੈਂਸਰ ਦੀ ਜਾਂਚ ਤੇ ਜਾਣਕਾਰੀ, ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜਿਆ ਜਾਵੇ, ਉਸ ਜਿਹੜੇ ਹੈ ਕੰਪੇਨ ਹੇਠ ਜਿਹੜੀ ਵਰਲਡ ਕੈਂਸਰ ਕੇਅਰ ਕੰਮ ਕਰਦੀ ਹੈ, ਉਹ ਤੰਦਰੁਸਤ ਲੋਕਾਂ ਨੂੰ ਚੈੱਕਅਪ ਕਰਦੇ ਆ, ਇਕੱਲੇ ਇਕੱਲੇ ਪਿੰਡ 'ਚ ਪਹੁੰਚਦੇ ਆ। ਉਸੇ ਲੜੀ ਤਹਿਤ ਅੱਜ ਅਸੀਂ ਇੱਥੇ ਪਹੁੰਚੇ ਹਾਂ। ਅਟਾਰੀ ਹਲਕੇ ਦੇ ਲਾਲ ਦਾ ਪਿੰਡ ਹੈ ਚੀਚਾ ਭਕਨਾ, ਬੜਾ ਮਸ਼ਹੂਰ ਪਿੰਡ ਹੈ ਔਰ ਬੜੀ ਇਤਿਹਾਸਿਕ ਸਥਾਨ ਤੇ ਅਸੀਂ ਬੈਠੇ ਹੋਏ ਹਾਂ। ਔਰ ਮੈਂ ਪ੍ਰਬੰਧਕਾਂ ਦਾ ਧੰਨਵਾਦ ਕਰ ਦੇਣਾ ਚਾਹੁੰਦਾ, ਜਿਹੜੇ ਵੀ ਸਪੋਰਟਰ ਨੇ ਬਾਹਰੋਂ ਇੰਗਲੈਂਡ ਤੋਂ ਸਾਨੂੰ, ਅਮਰੀਕਾ ਤੋਂ ਸਾਨੂੰ ਸਪੋਰਟ ਕਰ ਰਹੇ ਨੇ, ਉਹਨਾਂ ਦਾ ਬੜਾ ਧੰਨਵਾਦ ਹੈ, ਕਿਉਂਕਿ ਇੱਦਾਂ ਦੇ ਉਪਰਾਲੇ ਕਰਨੇ ਕੋਈ ਸੌਖੇ ਨਹੀਂ ਹੁੰਦੇ, ਬੜਾ ਜਿਹੜਾ ਜੋਸ਼ ਲੱਗਦਾ ਹੈ, ਕਾਫੀ ਜਿਹੜੀਆਂ ਇਹ 'ਚ ਮੈਨ ਪਾਵਰ ਵੀ ਲੱਗਦੀਆਂ। ਹੁਣ ਤੱਕ ਅਪਰੋਕਸੀਮੇਟਲੀ ਕੋਈ ਸੌ ਦੇ ਕਰੀਬ ਜਿਹੜੇ ਲੋਕ ਸਾਡੇ ਕੋਲ ਪਹੁੰਚ ਚੁੱਕੇ ਆ। ਕਈ ਤਰ੍ਹਾਂ ਦੇ ਲੜੀਵਾਰ ਟੈਸਟ ਹੈਗੇ, ਜਿਵੇਂ ਔਰਤ ਦੀ ਛਾਤੀ ਦੀ ਜਾਂਚ ਵਾਸਤੇ ਮੈਮੋਗ੍ਰਾਫੀ ਟੈਸਟ ਹੈ, ਉਹ ਲੈ ਕੇ ਆਏ ਹੋਏ ਆ। ਬੱਚੇ ਦਾਣੇ ਦੀ ਜਾਂਚ ਦਾ ਟੈਸਟ ਹੈਗਾ, ਬੰਦਿਆਂ ਦੀ ਗਦੂਦਾਂ ਦੀ ਜਾਂਚ ਹੈ, ਮੂੰਹ ਤੇ ਗਲੇ ਦੀ ਜਾਂਚ ਹੈ, ਹੱਡੀਆਂ ਦੀ ਜਾਂਚ ਹੈਗੀ ਹੈ। ਇਸ ਤੋਂ ਇਲਾਵਾ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਬਲੱਡ ਟੈਸਟਿੰਗ ਹੈਗੀ ਹੈ, ਨਾਲ ਦੀ ਨਾਲ ਲਿਟਰੇਚਰ ਵੰਡ ਰਹੇ ਹਾਂ, ਵਨ ਟੂ ਵਨ ਕਾਉਂਸਲਿੰਗ ਹੈਗੀ ਹੈ, ਅੱਖਾਂ ਦੀ ਜਾਂਚ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ, ਐਨਕਾਂ ਦਿੱਤੀਆਂ ਜਾ ਰਹੀਆਂ ਔਰ ਪ੍ਰੋਪਰ ਤਰੀਕੇ ਨਾਲ ਲੋਕਾਂ ਨੂੰ ਵਨ ਟੂ ਵਨ ਗਾਈਡ ਕਰਕੇ ਕੈਂਸਰ ਤੋਂ ਬਚਣ ਦਾ ਜਿਹੜਾ ਹੈ ਉਹ ਤਰੀਕਾ ਦੱਸਿਆ ਜਾ ਰਿਹਾ, ਤਾਂ ਕਿ ਆਪਾਂ ਇਹਨੂੰ ਬਣਨ ਤੋਂ ਪਹਿਲਾਂ ਹੀ ਫੜ ਲਈਏ। ਅਕਸਰ ਕੀ ਹੁੰਦਾ ਸਾਡੇ ਸਮਾਜ ਦੇ ਵਿੱਚ ਵੀ ਕੈਂਸਰ ਜਿਹੜਾ ਲੇਟ ਪਤਾ ਲੱਗਦਾ ਹੈ, ਉਹ ਲੇਟ ਪਤਾ ਲੱਗਣ ਦਾ ਕਾਰਨ ਕੀ ਹੁੰਦਾ ਕਿ ਅਸੀਂ ਕੈਂਸਰ ਦੇ ਬਾਰੇ ਸੁਚੇਤ ਨਹੀਂ ਹੁੰਦੇ। ਅਕਸਰ ਅਸੀਂ ਕੈਂਸਰ ਤੋਂ ਵਾਂਝੇ ਰਹਿ ਜਾਂਦੇ ਹਾਂ, ਉਹਦੀ ਗੱਲ ਹੀ ਨਹੀਂ ਕਰਦੇ, ਗੱਲ ਸੁਣਨੇ ਨਹੀਂ ਚਾਹੁੰਦੇ, ਜਿਹਦੇ ਕਾਰਨ ਜਿਹੜਾ ਕੈਂਸਰ ਅਕਸਰ ਲੇਟ ਪਤਾ ਲੱਗਦਾ। ਉਸ ਲੇਟ ਜਦੋਂ ਪਤਾ ਲੱਗਦਾ, ਉਸ ਉਹਦੀ ਪੈਸਾ ਲਗਾ ਕੇ ਉਮਰ ਵਧਾ ਸਕਦੇ ਆ, ਜਾਨ ਬਚਾਉਣੀ ਜਿਹੜੀ ਆ ਔਖੀ ਹੁੰਦੀ ਹੈ। ਲੇਕਿਨ ਆਪਾਂ ਬਚ ਸਕਦੇ ਹਾਂ ਕੈਂਸਰ ਤੋਂ ਜੇ ਪਹਿਲੋਂ ਪਤਾ ਲੱਗੇ, ਤੇ ਪਹਿਲੋਂ ਤਾਂ ਹੀ ਪਤਾ ਲੱਗਣਾ ਜੇ ਇੱਦਾਂ ਦਾ ਕੈਂਪਾਂ ਦਾ ਹਿੱਸਾ ਬਣਾਂਗੇ ਆਪਾਂ। ਤੰਦਰੁਸਤ ਲੋਕ ਇਹਦੇ ਬਾਰੇ ਆ ਕੇ ਗੱਲ ਕਰਨਗੇ, ਜਾਣਕਾਰੀ ਲੈਣਗੇ ਤੇ ਆਪਣੀ ਜਾਂਚ ਕਰਾਉਣਗੇ, ਤਾਂ ਹੀ ਆਪਾਂ ਬਚ ਸਕਦੇ ਹਾਂ। ਅਦਰਵਾਈਜ਼ ਬੜੀ ਮਹਿੰਗੀ ਬਿਮਾਰੀ ਹੈ, ਬੜਾ ਮਹਿੰਗਾ ਇਲਾਜ ਹੈ। ਲੋਕ ਕੈਂਸਰ ਤੋਂ ਨਹੀਂ ਡਰਦੇ, ਉਹਦੇ ਆਉਣ ਵਾਲੇ ਖਰਚੇ ਤੋਂ ਡਰਦੇ ਆ, ਜਿਹਦੇ ਕਾਰਨ ਸਾਡੇ ਸਮਾਜ ਦੇ ਵਿੱਚ ਇਹ ਬਿਮਾਰੀ ਜਿਹੜੀ ਹੈ ਵੱਧਦੀ ਜਾ ਰਹੀ ਹੈ। ਲੇਕਿਨ ਬਚਾਅ ਹੈਗਾ, ਸਹਿਜੇ ਬਚਾਅ ਹੈਗਾ ਜੇ ਲੋਕ ਖੁੱਲ੍ਹ ਕੇ ਸਾਹਮਣੇ ਆਉਣ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਜਿਹੜੇ ਆਪਾਂ ਅੱਜ ਟੈਸਟ ਕਰ ਰਹੇ ਹਾਂ, ਇਹਦੀ ਜਿਹੜਾ ਰਿਜ਼ਲਟ ਆ ਕਿੰਨੇ ਦੇਰ ਬਾਅਦ ਮਿਲਦਾ? ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਫਿਰ ਉਹਦਾ ਇਲਾਜ ਕਿਸ ਤਰ੍ਹਾਂ ਕੀਤਾ ਜਾਂਦਾ?
ਦੇਖੋ ਜੀ, ਅਪਰੋਕਸੀਮੇਟਲੀ ਪੰਦਰਾਂ ਤੋਂ ਦਸ ਤੋਂ ਪੰਦਰਾਂ ਦਿਨ ਦਾ ਟਾਈਮ ਹੈਗਾ ਰਿਜ਼ਲਟਿੰਗ ਦਾ, ਔਰ ਰੱਬ ਨਾ ਕਰੇ ਕਿਸੇ ਨੂੰ ਨਿਕਲ ਵੀ ਆਵੇ ਤੇ ਜਿਹੜਾ ਇਲਾਜ ਵਾਸਤੇ ਸਾਡੀ ਬੈਕਅਪ ਟੀਮ ਹੁੰਦੀ ਹੈ, ਫੋਲੋ ਪ੍ਰੋਪਰ ਤਰੀਕੇ ਨਾਲ ਚੱਲਦਾ ਹੈ। ਔਰ ਉਹਦੇ ਵਾਸਤੇ ਸਰਕਾਰਾਂ ਨੇ ਵੀ ਪ੍ਰਬੰਧ ਕੀਤੇ ਹੋਏ, ਪੰਜ ਲੱਖ ਦਾ ਆਯੁਸ਼ਮਾਨ ਕਾਰਡ ਬਣਿਆ ਹੁੰਦਾ, ਜਿਹੜੇ ਲੋਕ ਜਿਹੜੇ ਅਫੋਰਡ ਨਹੀਂ ਕਰ ਸਕਦੇ। ਪੰਜ ਲੱਖ ਤੋਂ ਇਲਾਵਾ ਜਿਹੜਾ ਡੇਢ ਲੱਖ ਪੰਜਾਬ ਸਰਕਾਰ ਦਿੰਦੀ ਹੈ। ਔਰ ਸਾਡੇ ਆਲੇ ਦੁਆਲੇ ਬਹੁਤ ਹੋਸਪਿਟਲ ਹੈਗੇ ਜਿਨ੍ਹਾਂ 'ਚ ਕਾਰਡ ਔਰ ਸਹੂਲਤਾਂ ਚੱਲਦੀਆਂ, ਜਿਵੇਂ ਅਸੀਂ ਬੈਠੇ ਹੋਏ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਇੱਥੇ ਗੁਰੂ ਰਾਮਦਾਸ ਹਸਪਤਾਲ ਬੜਾ ਸੋਹਣਾ ਨਿਭਾ ਰਿਹਾ ਕੰਮ, ਆਪਣਾ ਕਾਰਜ ਕਰ ਰਿਹਾ। ਛੋਟੇ ਲੈਵਲ ਦਾ ਕੈਂਸਰ ਉੱਥੇ ਬੜੇ ਵਧੀਆ ਤਰੀਕੇ ਨਾਲ ਟਰੀਟ ਹੋ ਜਾਂਦਾ। ਜੇ ਥੋੜ੍ਹਾ ਐਡਵਾਂਸ ਚਲਿਆ ਗਿਆ ਤਾਂ ਆਪਾਂ ਚੰਡੀਗੜ੍ਹ ਤੱਕ ਅਪਰੋਚ ਕਰ ਸਕਦੇ ਹਾਂ। ਲੁਧਿਆਣੇ ਹੋਸਪਿਟਲ ਹੈਗੇ ਆ, ਸਭ ਜਗ੍ਹਾ 'ਤੇ ਪੰਜ ਲੱਖ ਵਾਲੇ ਕਾਰਡ ਵੀ ਚੱਲਦੇ ਨੇ, ਔਰ ਅਗਰ ਕਿਸੇ ਦਾ ਪੰਜ ਲੱਖ ਵਾਲਾ ਕਾਰਡ ਖਤਮ ਹੋ ਗਿਆ ਤਾਂ ਡੇਢ ਲੱਖ ਜਿਹੜੀ ਪੰਜਾਬ ਸਰਕਾਰ ਵੀ ਦਿੰਦੀ ਹੈ। ਅਕਸਰ ਲੋਕਾਂ ਨੂੰ ਇਹਨਾਂ ਸਕੀਮਾਂ ਦੇ ਬਾਰੇ ਪਤਾ ਨਹੀਂ ਹੁੰਦਾ, ਜਿਹਦੇ ਕਾਰਨ ਲੋਕ ਡਰਦੇ ਨੇ।
ਤੋ ਮੈਂ ਸਮਝਦਾ ਕਿ ਲੋਕਾਂ ਨੂੰ ਆਪਣੀ ਜਿਹੜੀ ਹੈ ਮੈਡੀਕਲ ਦੀ ਜਿੰਨੇ ਵੀ ਕਾਰਡ ਵਗੈਰਾ ਬਣਾ ਲੈਣੇ ਚਾਹੀਦੇ ਆ, ਤਾਂ ਕਿ ਆਪਾਂ ਇਲਾਜ ਸੁਖਾਲੇ ਤਰੀਕੇ ਨਾਲ ਕਰਵਾ ਸਕੀਏ। ਬਾਕੀ ਜਿਹੜਾ ਵਰਲਡ ਕੈਂਸਰ ਕੇਅਰ ਉਹ ਲੱਭਿਆ ਜਾਂਦਾ ਪੇਸ਼ੈਂਟ, ਉਹ ਤਕਰੀਬਨ ਤਕਰੀਬਨ ਪਹਿਲੀ ਸਟੇਜ ਦਾ ਹੁੰਦਾ ਹੈ। ਪਹਿਲੀ ਯਾਨੀ ਕਿ ਬਿਗਨਿੰਗ ਹੈ, ਅਜੇ ਸਸਪੈਕਟਡ ਹੈ, ਅਜੇ ਸ਼ੁਰੂਆਤ ਹੋਈ ਹੈ, ਹੋ ਸਕਦਾ ਪੰਜ ਪਰਸੈਂਟ ਬਣਿਆ ਹੋਵੇ। ਉਸ ਟਾਈਮ 'ਤੇ ਆਪਾਂ ਆਪਣੇ ਰਹਿਣ ਸਹਿਣ ਦੇ ਨਾਲ, ਜਨਰਲ ਦਵਾਈਆਂ ਦੇ ਨਾਲ, ਆਪਣੇ ਖਾਣ ਪੀਣ ਨਾਲ ਇਹਨੂੰ ਠੀਕ ਕਰ ਸਕਦੇ ਹਾਂ। ਬਾਕੀ ਜੇ ਰੱਬ ਨਾ ਕਰੇ ਪਹਿਲੀ ਸਟੇਜ ਦਾ ਬਣ ਵੀ ਗਿਆ ਤੇ ਕੇਵਲ ਤੇ ਕੇਵਲ ਮਾਤਰ ਇੱਕ ਲੱਖ ਰੁਪਏ ਤੋਂ ਘੱਟ ਦੇ ਖਰਚੇ ਤਹਿਤ ਉਹ ਠੀਕ ਵੀ ਹੋ ਜਾਂਦਾ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਸੋ ਹੱਲ ਹੈਗਾ ਜੇ ਪਹਿਲੋਂ ਪਤਾ ਲੱਗੇ, ਜੇ ਲੇਟ ਪਤਾ ਲੱਗਿਆ ਤੇ ਫਿਰ ਲੱਖਾਂ ਰੁਪਈਆ ਲੱਗਦਾ ਔਰ ਜਾਨ ਵੀ ਨਹੀਂ ਬਚਦੀ। ਸੋ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ। ਤੰਦਰੁਸਤ ਲੋਕ ਜਿੱਥੋਂ ਤੱਕ ਵੀ ਸਾਡੀ ਆਵਾਜ਼ ਸੁਣਦੇ ਆ, ਜ਼ਰੂਰ ਇਹਨਾਂ ਕੈਂਪਾਂ ਦਾ ਹਿੱਸਾ ਬਣਿਆ ਕਰੋ, ਇਹਦੇ ਬਾਰੇ ਗੱਲ ਕਰੋ, ਜਾਣਕਾਰੀ ਹਾਸਲ ਕਰੋ। ਕੈਂਸਰ ਨਾ ਤੇ ਕੋਈ ਅਮੀਰ ਦੇਖਦੀ ਹੈ, ਨਾ ਗਰੀਬ ਦੇਖਦੀ ਹੈ, ਨਾ ਬੱਚਾ ਦੇਖਦੀ, ਨਾ ਬੁੱਢਾ ਦੇਖਦੀ ਹੈ, ਕਿਸੇ ਨੂੰ ਵੀ ਹੋ ਜਾਂਦਾ।
ਅ, ਬਿਲਕੁਲ ਜੀ, ਧੰਨਵਾਦ। ਤੇ ਵੱਧ ਤੋਂ ਵੱਧ ਜਿਹੜੀ ਆ ਇੱਥੇ ਸਹੂਲਤਾਂ ਦਿੱਤੀਆਂ ਜਿਹੜੀਆਂ। ਮੈਂ ਜਸਬੀਰ ਸਿੰਘ ਗਿੱਲ, ਕੈਮਰਾਮੈਨ ਦਰਸ਼ਨ ਸਿੰਘ ਚੀਚਾ ਦੇ ਨਾਲ, ਧੰਨਵਾਦ ਭਕਨਾ ਕਲਾਂ। ਜੀ ਆ ਹੁਣ ਅਸੀਂ ਉਸ ਪੁਆਇੰਟ ਤੇ ਪਹੁੰਚ ਚੁੱਕੇ ਹਾਂ ਜਿੱਥੇ ਜਿਹੜੀਆਂ ਉਹ ਮੋਬਾਈਲ ਵੈਨਾਂ ਇੱਥੇ ਪਹੁੰਚ ਚੁੱਕੀਆਂ, ਜਿੱਥੇ ਜਿਨ੍ਹਾਂ ਵੈਨਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਟੈਸਟ ਕੀਤੇ ਜਾਂਦੇ ਨੇ ਤੇ ਜਿਸ ਤਰ੍ਹਾਂ ਦੰਦਾਂ ਦਾ ਚੈੱਕਅਪ ਕੀਤਾ, ਅੱਖਾਂ ਦਾ ਕ- ਕੀਤਾ ਜਾਂਦਾ, ਉਹਦੇ ਵਿੱਚ ਜਿਹੜੀਆਂ ਐਨਕਾਂ ਵੀ ਫ੍ਰੀ ਦਿੱਤੀਆਂ ਜਾਂਦੀਆਂ। ਇਹ ਨਾਲ ਹੀ ਇੱਕ ਤੁਸੀਂ ਪੁਆਇੰਟ ਦੇ ਸਕਦੇ ਜੇ, ਤੰਦਰੁਸਤ ਅਤੇ ਨਸ਼ਾ ਮੁਕਤ ਭਾਰਤ, ਉਹਨਾਂ ਵੱਲੋਂ ਜਾਗਰੂਕ ਕੀਤਾ ਜਾ ਰਿਹਾ ਜੀ ਇੱਕ ਵੱਖਰਾ। ਬਿਲਕੁਲ ਅੱਜ ਕੱਲ੍ਹ ਇਹ ਸਮੇਂ ਦੀ ਜ਼ਰੂਰਤ ਵੀ ਆ। ਉੱਥੇ ਕੁਝ ਪੇਪਰ ਵੀ ਵੰਡੇ ਜਾ ਰਹੇ ਆ ਜੋ ਪ੍ਰਧਾਨ ਸਾਹਿਬ ਤੁਹਾਨੂੰ ਦਿਖਾ ਰਹੇ ਨੇ। ਇਹ ਸਮੇਂ ਦੀ ਜ਼ਰੂਰਤ ਹੈ ਕਿਉਂਕਿ ਸਾਡਾ ਸਮਾਜ, ਸਾਡੇ ਨੌਜਵਾਨ ਜਿਹੜੇ ਆ ਇਸ ਨਸ਼ੇ ਨਾਮੁਰਾਦ ਬਿਮਾਰੀ ਨਸ਼ੇ ਵਰਗੀ ਦੇ ਵਿੱਚ ਗ੍ਰਸਤ ਹੁੰਦੇ ਜਾ ਰਹੇ ਆ। ਉਹ ਤੋਂ ਵੀ ਸਾਨੂੰ ਕਾਫੀ ਜਾਗਰੂਕ ਹੋਣ ਦੀ ਜ਼ਰੂਰਤ ਆ।
ਇਹ ਹੱਡੀਆਂ ਦਾ ਟੈਸਟ।
ਇਹ ਜੋ ਤੁਸੀਂ ਪਹਿਲੀ ਵੈਨ ਦੇਖ ਰਹੇ ਜੇ, ਇਹ ਹੱਡੀਆਂ ਦਾ ਚੈੱਕਅਪ ਕੀਤਾ ਜਾ ਰਿਹਾ ਕੈਂਸਰ ਦਾ।
ਹੱਡੀ ਹੱਡੀ ਕੈਂਸਰ।
ਹੁਣ ਮੈਂ ਡਾਕਟਰ ਸਰਬਜੀਤ ਸਿੰਘ ਨੂੰ ਬੇਨਤੀ ਕਰਦਾ, ਥੋੜਾ ਤੁਸੀਂ ਮਾਈਕ ਫੜ ਕੇ ਜਾਣਕਾਰੀ ਦੇ ਦਿਓ ਜੀ, ਕਿਹੜੀ ਕਿਹੜੀ ਵੈਨ ਦੇ ਵਿੱਚ ਕਿਹੜੇ ਟੈਸਟ ਕੀਤੇ ਜਾ ਰਹੇ। ਲਓ ਜੀ ਪ੍ਰਧਾਨ ਜੀ।
ਹਾਂਜੀ, ਇਹ ਲਾਸਟ ਵੈਨ ਜੋ ਤੁਹਾਡੇ ਸਾਹਮਣੇ ਆ, ਇਹਦੇ ਵਿੱਚ ਜਿਹੜੀ ਆਮ ਹੀ ਕੈਂਸਰ ਪਾਈ ਜਾਂਦੀ ਆ ਹੱਡੀਆਂ ਦੀ, ਉਹਨਾਂ ਦੇ ਟੈਸਟ ਕੀਤੇ ਜਾਂਦੇ ਇਸ ਲੈਬ ਦੇ ਵਿੱਚ।
ਹਾਂਜੀ, ਠੀਕ ਹੈ ਜੀ।
ਔਰ ਆਮ ਹੀ ਤਰ੍ਹਾਂ ਅੱਜ ਕੱਲ੍ਹ ਇਹ ਜਿਹੜੀ ਬਿਮਾਰੀ ਹੈ ਕਾਫੀ ਪਾਪੂਲਰ ਹੈ ਔਰ ਕਈ ਵਾਰ ਬਹੁਤ ਲੇਟ ਪਤਾ ਚੱਲਦੀ ਹੈ।
ਹਾਂਜੀ।
ਔਰ ਇਹ ਅ, ਜਿਹੜੀ ਹਾਂ ਲੈਬ ਆ, ਇਹ ਗਲੇ ਦੀ ਔਰ ਮੂੰਹ ਦੀ ਜਿਹੜੀ ਕੈਂਸਰ ਆ ਉਹਦਾ ਡਾਇਗਨੋਸਿਸ ਇਹ ਕਰਦੇ ਨੇ। ਉਹ ਪ੍ਰੋਪਰ ਉੱਪਰੋਂ ਸਕਰੀਨ ਤੁਹਾਡੇ ਸਾਹਮਣੇ ਲੱਗੀ ਆ, ਉਹਦੇ ਵਿੱਚ ਅਸੀਂ ਸਾਰਾ ਇਹਨੂੰ ਫਿਲਮ ਦੇ ਨਾਲ ਚੈੱਕਅਪ ਕਰਕੇ ਫਿਰ ਉਹਦੀ ਰਿਪੋਰਟ ਜਿਹੜੀ ਆ ਉਹ ਦਿੰਦੇ ਆ।
ਠੀਕ ਠੀਕ ਹੈ ਜੀ। ਔਰ ਡਾਕਟਰ ਸਾਹਿਬ, ਜਿਸ ਤਰ੍ਹਾਂ ਇਹ ਅੱਗੇ ਵੱਡੀਆਂ ਜਿਹੜੀਆਂ ਮੋਬਾਈਲ ਲੱਗੀਆਂ।
ਇਹ ਜਿਹੜੀ ਹੈਗੀ ਆ ਬ੍ਰੈਸਟ ਕੈਂਸਰ ਆਮ ਜਿਹੜੀ ਹੁੰਦੀ ਆ ਲੇਡੀਜ਼ ਦੇ ਵਿੱਚ, ਆਮ ਚੈਸਟ ਦੇ ਵਿੱਚ ਜਿਹੜੀ ਕੈਂਸਰ ਹੁੰਦੀ ਆ, ਉਹਦਾ ਡਾਇਗਨੋਸਿਸ
ਹਾਂਜੀ, ਹਾਂ ਹਾਂ, ਕੋਈ ਨਹੀਂ, ਠੀਕ ਹੈ। ਹਾਂਜੀ, ਠੀਕ ਹੈ ਜੀ।
ਹੁੰਦਾ ਜੀ। ਵਿਖਾ ਲਓ ਅੱਗੇ ਵਿਖਾਉਣਾ।
ਬਿਲਕੁਲ ਜੀ, ਇਹ ਵੀ ਅੱਜ ਕੱਲ੍ਹ ਅਸੀਂ ਦੇਖਿਆ ਵਾ ਕਾਫੀ ਲੇਡੀਜ਼ ਨੂੰ ਇਹ ਪ੍ਰੋਬਲਮ ਵੀ ਆ ਰਹੀ ਆ, ਜਿਹ ਤੋਂ ਜ਼ਿਆਦਾ ਕਾਰਨ ਜਿਹੜਾ ਉਹ ਅੱਗੇ ਜਾ ਕੇ ਕੈਂਸਰ ਦਾ ਬਣਦਾ ਵਾ। ਤੇ ਡਾਕਟਰ ਸਾਹਿਬ, ਇਹਦੇ ਬਾਰੇ ਸਮੇਂ-ਸਮੇਂ ਤੇ ਆਪਣੇ ਇੱਥੇ ਕੋਈ ਕੈਂਪ ਇਸ ਤੋਂ ਇਲਾਵਾ ਵੀ ਕੋਈ ਲਾ ਕੇ ਕੋਈ ਜਾਗਰੂਕ ਕੀਤਾ ਜਾਂਦਾ ਇਹਨਾਂ ਬਿਮਾਰੀਆਂ ਸੰਬੰਧੀ, ਕੋਈ ਡਾਕਟਰਾਂ ਦੀ ਟੀਮ ਸੱਦੀ ਜਾਂਦੀ?
ਵੀ ਸਾਡੇ ਜਿੱਦਾਂ ਪਹਿਲਾਂ ਸਾਡੇ ਕੋਲ ਓਬਰਾਏ ਸਾਹਿਬ ਜੀ ਆਏ ਸੀ, ਉਹਨਾਂ ਵੱਲੋਂ ਸਾਨੂੰ ਇੱਥੇ ਪੱਕੀ ਜਿਹੜੀ ਉਹ ਲੈਬ ਜਿਹੜੀ ਇੰਸਟਾਲ ਕਰ ਦਿੱਤੀ ਗਈ ਆ।
ਠੀਕ ਹੈ ਜੀ।
ਉਹ ਅਸੀਂ ਪ੍ਰੋਪਰ ਜਿਹੜੇ ਸਾਡੇ ਕੋਲ ਡਾਕਟਰ ਵੀ ਨੇ, ਉਹ ਪ੍ਰੋਪਰ ਸਾਡਾ ਚੈੱਕਅਪ ਕਰਦੇ ਨੇ। ਇਹ ਸਪੈਸ਼ਲ ਕੈਂਪ ਜਿਹੜਾ ਰੱਖਿਆ ਗਿਆ ਸੀ, ਇਹ ਧਾਰੀਵਾਲ ਜੀ ਸਾਹਿਬ ਹੋਣਾ ਦੇ, ਕੁਲਵੰਤ ਸਿੰਘ ਜੀ ਹੋਣਾ ਦੇ ਸਹਿਯੋਗ ਦੇ ਨਾਲ ਇਹ ਸਪੈਸ਼ਲ ਵੈਨਾਂ ਜਿਹੜੀਆਂ, ਪੰਜ ਵੈਨਾਂ ਵਿੱਚ ਪੰਜ ਲੈਬਾਂ ਨੇ ਵੱਖਰੀਆਂ ਵੱਖਰੀਆਂ।
ਠੀਕ ਹੈ। ਹੂੰ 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 ਠੀਕ ਹੈ ਜੀ। ਠੀਕ ਹੈ ਜੀ।
ਔਰ ਜਿਹੜੀ ਇਹ ਲੈਬ ਹੈਗੀ ਆ, ਇਹ ਜਿਹੜਾ ਵਿੱਚ ਖੂਨ ਦੇ ਟੈਸਟ ਕੀਤੇ ਜਾਂਦੇ ਆ ਔਰ ਇਹਦੇ ਵਿੱਚ ਪ੍ਰੋਸਟੇਟ ਟੈਸਟ ਹੁੰਦਾ ਜਿਹੜਾ ਆਮ ਬੰਦਿਆਂ 'ਚ ਹੁੰਦਾ ਵਾ, ਉਹਨਾਂ ਦਾ ਬੱਚੇਦਾਨੀ ਦਾ ਜਿਹੜਾ ਇੱਕ ਕੈਂਸਰ ਪਾਈ ਜਾਂਦੀ ਹੈ, ਉਹਨਾਂ ਕੈਂਸਰ ਬਾਰੇ ਜਿਹੜੇ ਹੈਗੇ ਆ ਉਹ ਟੈਸਟ ਜਿਹੜੇ ਉਹ ਇਹਨਾਂ ਲੈਬਾਂ 'ਚ ਕੀਤੇ ਜਾਂਦੇ ਨੇ।
ਠੀਕ ਹੈ ਜੀ। ਹਾਂਜੀ,
ਅੰਦਰ ਇੰਸਟਾਲ ਕੀਤੀਆਂ ਹੋਈਆਂ ਨੇ ਇਹਨਾਂ ਨੇ ਲੈਬਾਂ ਬਹੁਤ ਵਧੀਆ, ਔਰ ਪ੍ਰੋਪਰ ਸਟਾਫ ਜਿਹੜਾ ਅੰਦਰ ਬੈਠਾ ਉਹ ਟੈਸਟ ਕਰਦਾ ਪਿਆ ਵਾ।
ਠੀਕ ਹੈ ਜੀ।
ਇਹਦੇ ਵਿੱਚ ਇਹ ਟੈਸਟ ਕੀਤੀ ਜਾਂਦੀ। ਔਰ ਇਹ ਆਖਰੀ ਜਿਹੜੀ ਵੈਨ ਆ, ਇਹ ਜਿਹੜੀ ਹੈਗੀ ਆ ਆਈਜ਼ ਟੈਸਟ ਕੀਤੇ ਜਾ ਰਹੇ ਨੇ, ਜਿੱਥੇ ਆਈ ਸਾਈਟ ਟੈਸਟ ਕੀਤੀ ਜਾਂਦੀ ਆ ਔਰ ਉੱਥੇ ਹੀ ਉਹਨਾਂ ਦੀ ਪ੍ਰੋਪਰ ਜਿਹੜੀ ਆ ਗੋਗਲਸ, ਐਨਕਾਂ ਜਿਹੜੀਆਂ ਉਹ ਵੀ ਮੌਕੇ 'ਤੇ ਬਣਾ ਕੇ ਜਿਹੜੀਆਂ ਫ੍ਰੀ ਆਫ ਕਾਸਟ 'ਤੇ ਦਿੱਤੀਆਂ ਜਾ ਰਹੀਆਂ। ਜਿੰਨੀਆਂ ਵੀ ਸਰਵਿਸ ਕੀਤੀਆਂ ਜਾ ਰਹੀਆਂ ਨੇ, ਇਹ ਸਰਦਾਰ ਕੁਲਵੰਤ ਸਿੰਘ ਧਾਰੀਵਾਲ ਔਰ ਕੈਂਸਰ ਕੇਅਰ ਦੇ ਜਿਹੜੇ ਉਹ ਐਮਬੈਸਡਰ ਵੀ ਨੇ ਔਰ ਚੇਅਰਮੈਨ ਵੀ ਨੇ ਉਹ ਕੈਂਸਰ ਕੇਅਰ ਚੈਰੀਟੇਬਲ ਸੁਸਾਇਟੀ ਦੇ ਯੂਕੇ ਦੇ, ਔਰ ਉਹਨਾਂ ਵੱਲੋਂ ਸਾਰੀਆਂ ਸਹੂਲਤਾਂ ਜਿਹੜੀਆਂ ਦਿੱਤੀਆਂ ਗਈਆਂ ਨੇ।
ਠੀਕ ਹੈ ਜੀ।
ਅੱਜ ਉਹਨਾਂ ਆਉਣ ਦਾ, ਉਹਨਾਂ ਦਾ ਇੱਥੇ ਆਉਣ ਦਾ ਪ੍ਰੋਗਰਾਮ ਵੀ ਹੈ। ਸੋ ਲੋਕਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਚੀਜ਼ਾਂ ਦਾ ਫਾਇਦਾ ਉਠਾਈਏ ਔਰ ਤਾਂ ਕਿ ਇਹ ਬਿਮਾਰੀ ਪਹਿਲੇ ਸਟੇਜ 'ਤੇ ਜੇ ਲੱਭ ਜਾਵੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਉਰ ਹੋ ਸਕਦੀ ਹੈ, ਕਿ ਅਗਲੀਆਂ ਸਟੇਜਾਂ 'ਤੇ ਜਾਣ ਤੋਂ ਬਾਅਦ ਇਹਦਾ ਇਲਾਜ ਜਿਹੜਾ ਥੋੜ੍ਹਾ ਮੁਸ਼ਕਲ ਵੀ ਆ ਅਤੇ ਖਰਚੀਲਾ ਵੀ ਹੈ। ਹਾਂਜੀ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਇੱਕ ਵਾਰ ਫਿਰ ਤੋਂ ਤੁਹਾਡਾ। ਬਿਲਕੁਲ ਜੀ, ਇਹ ਵੱਖ-ਵੱਖ ਜੋ ਵੈਨਾਂ ਰਾਹੀਂ ਜੋ ਲੋਕਾਂ ਨੂੰ ਜਾਗਰੂਕ ਕਰਕੇ ਔਰ ਟੈਸਟ ਕੀਤੇ ਜਾ ਰਹੇ ਨੇ, ਜਿਸ ਤਰ੍ਹਾਂ ਆਈਸ ਟੈਸਟ ਕੀਤੇ ਜਾ ਰਹੇ ਨੇ, ਉਹਦੇ ਵਿੱਚ ਫ੍ਰੀ ਜਿਹੜੀਆਂ ਐਨਕਾਂ ਵੀ ਨਾਲ ਦਿੱਤੀਆਂ ਜਾ ਰਹੀਆਂ। ਇਸ ਤਰ੍ਹਾਂ ਦੇ ਉਪਰਾਲੇ ਸਾਡੇ ਸਮਾਜ ਦੇ ਵਿੱਚ ਕਰਨ ਦੀ ਜ਼ਰੂਰਤ ਆ ਬਹੁਤ।
ਉਪਰਾਲਾ ਤਾਂ ਬਹੁਤ ਵਧੀਆ ਚੱਲਦਾ,
ਬਿਲਕੁਲ ਜੀ, ਸਾਡੇ ਕੋਲ ਪਹੁੰਚੇ ਨੇ ਆਪਣੇ ਸਹੂਲਤ ਲੈਣ ਵਾਸਤੇ। ਭਾਜੀ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜੀ ਇਹ ਉਪਰਾਲਾ ਇੱਥੇ ਆਉਣ?
ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ।
ਠੀਕ ਹੈ ਜੀ। ਕਾਹਦਾ ਟੈਸਟ ਕਰਾਉਣ ਵਾਸਤੇ ਆਏ ਹੋ ਤੁਸੀਂ?
ਡਾਕਟਰ ਜੀ, ਇੱਕ ਤੇ ਖੂਨ ਦਾ ਕਰਾਉਣਾ, ਇੱਕ ਗੋਡਿਆਂ ਬਾਰੇ ਦੱਸਿਆ ਉਹਨਾਂ ਨੂੰ, ਇੱਕ ਸਾਹ ਚੜ੍ਹਦਾ ਵਾ ਤੁਰਿਆ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਹਾਂ ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਜੇ ਹਰ ਕੋਈ ਆਣ ਕੇ ਇੱਥੇ ਜਿਹੜੇ ਨੇ ਇਹ ਚੀਜ਼ ਦਾ ਲਾਭ ਉਠਾਇਆ ਜਾ ਰਿਹਾ ਤੇ ਟੈਸਟ ਕੀਤੇ ਜਾ ਰਹੇ ਨੇ।
ਬਾਬਾ ਜੀ, ਤੁਸੀਂ ਅੱਜ ਟੈਸਟ ਕਰਵਾਉਣ ਵਾਸਤੇ ਆਏ ਹੋ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇੱਥੇ ਟੈਸਟ ਕਰਵਾਉਣ?
ਹਾਂਜੀ ਹਾਂਜੀ ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਤੇ ਇਸ ਤਰ੍ਹਾਂ ਦੀ ਸਹੂਲਤਾਂ ਕੀ ਕਹਿੰਦੇ ਹੋ ਤੁਸੀਂ ਗਾਂਹ ਵੀ ਮਤਲਬ ਕਰਨ?
ਹਾਂ, ਮਿਲਣੀ ਚਾਹੀਦੀਆਂ, ਮਿਲਣੀ ਚਾਹੀਦੀਆਂ ਜੀ ਇਸ ਤਰ੍ਹਾਂ। ਬਹੁਤ ਉਪਰਾਲਾ ਸ਼ਲਾਘਾਯੋਗ ਆ।
ਠੀਕ ਹੈ, ਇਸ ਤਰ੍ਹਾਂ ਦਾ ਪਹਿਲਾਂ ਕੋਈ ਟੈਸਟ ਲੈ? ਹਾਂਜੀ।
ਹਾਂਜੀ, ਬਹੁਤ ਵਧੀਆ ਉਪਰਾਲਾ ਜੀ।
ਕਾਹਦੇ ਕਾਹਦੇ ਟੈਸਟ ਕਰਵਾਏ ਜੀ ਤੁਸੀਂ?
ਮੈਂ ਆਪਣੇ ਦਰਦਾਂ ਦੇ ਕਰਾਏ ਜੇ ਅਤੇ ਹਾਰਟ ਦੇ ਕਰਾਏ।
ਅੱਛਾ ਜੀ। ਠੀਕ ਹੈ, ਠੀਕ। ਕਿਸ ਤਰ੍ਹਾਂ ਲੱਗਾ ਜੀ ਅੱਜ ਤੁਹਾਨੂੰ ਇੱਥੇ ਆਣ ਕੇ ਟੈਸਟ ਕਰਵਾ ਕੇ?
ਵਧੀਆ ਜੀ, ਗਿੱਲ ਸਾਹਿਬ ਠੀਕ ਠਾਕ ਹੈ ਜੀ। ਇਲਾਕੇ ਨੂੰ ਬੜੀ ਸਹੂਲਤ ਹੈ ਇਹਨਾਂ ਦੀ।
ਠੀਕ ਹੈ ਜੀ।
ਸਾਰੀਆਂ ਬਿਮਾਰੀਆਂ ਬਾਰੇ ਟੈਸਟ ਕਰਨ ਡਏ ਨੇ, ਫਰੀ ਦਵਾਈ ਦੇਣ ਡਏ ਆ ਅਤੇ ਆਪਣੇ ਜਿਹੜੇ ਲੋਕ ਇਲਾਕੇ ਦੇ ਆ ਕੇ ਆਪਣਾ ਫਾਇਦਾ ਲੈਣ। ਬੜੀ ਵਧੀਆ ਸੰਸਥਾ ਅਤੇ ਲੋਕਾਂ ਨੂੰ ਚਾਹੀਦਾ ਇੱਥੇ ਆਉਣਾ, ਆਪਣੇ ਸਰੀਰ ਦੇ ਕੋਈ ਵੀ ਪਰੇਸ਼ਾਨੀ ਆ, ਕੋਈ ਬਿਮਾਰੀ ਆ, ਉਹਦੇ ਬਾਰੇ ਜਾਣਕਾਰ ਹੋਣ।
ਤੇ ਤੁਹਾਨੂੰ ਕੋਈ ਮੁਸ਼ਕਲ ਤਾਂ ਨਹੀਂ ਲੱਗੀ ਪਰਚੀ ਵਗੈਰਾ ਕਟਾਉਣ ਦੇ ਲੱਗੇ?
ਨਾ, ਕੋਈ ਮੁਸ਼ਕਲ ਨਹੀਂ, ਕੋਈ ਮੁਸ਼ਕਲ ਨਹੀਂ ਜੀ, ਬੜਾ ਵਧੀਆ ਸਟਾਫ ਆ।
ਠੀਕ ਹੈ, ਚਲੋ ਧੰਨਵਾਦ ਜੀ।
ਹਾਂਜੀ। Okay sir.